ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਨੇ ਕਰਨੀ ਸੀ ਸਪਰੇਅ, ਪਹਿਲੀ ਸਪਰੇਅ ਆਪਣੀ ਝੋਨੇ ਤੇ। ਅੱਜ ਆਪਾਂ ਚੱਲੇ ਹਾਂ ਸਪਰੇਅ ਕਰਨ। ਆਹ ਢੋਲਾ ਉਸਤਾਦ ਜੀ ਆਪਣੇ ਖੜ੍ਹੇ ਨੇ, ਢੋਲਾ ਪਾਵਾਂਗੇ ਆਪਾਂ ਹੁਣ। ਇਹ ਮੇਰੇ ਤਾਏ ਕੇ ਘਰ ਖੜ੍ਹਾ ਹੈ ਢੋਲਾ, ਸਪਰੇਅ ਵਾਲਾ। ਢੋਲਾ ਪਾ ਕੇ ਫਿਰ ਮੈਨੂੰ ਥੋੜ੍ਹੀ ਥੋੜ੍ਹੀ ਟਰੈਕਟਰ ਦੇ ਟਾਇਰਾਂ ਦੇ ਵਿੱਚ ਹਵਾ ਘੱਟ ਲੱਗੀ। ਮੈਂ ਹਵਾ ਚੈੱਕ ਕਰਵਾਈ 5 ਪਾਉਂਡ। ਫਿਰ ਅਸੀਂ ਨੇ ਹਵਾ ਨਾਲ ਟਾਇਰ ਫੁੱਲ ਕਰਾਤੇ। ਫੁੱਲ ਕਰਾਉਣ ਤੋਂ ਬਾਅਦ ਫਿਰ ਅਸੀਂ ਚੱਲ ਪਏ ਸਿੱਧਾ ਖੇਤ ਵੱਲ ਨੂੰ। ਖੇਤ ਤੋਂ ਪਹਿਲਾਂ ਸਾਡੇ ਰਾਹ ਵਿੱਚ ਆਉਂਦੀ ਸੀ ਇਹ ਭਾਖੜਾ ਨਹਿਰ। ਦੇਖੋ ਨਹਿਰ ਦਾ ਵਿਊ ਕਿੰਨਾ ਸੋਹਣਾ ਲੱਗ ਰਿਹਾ, ਕਿੰਨੀ ਚੌੜੀ ਹੈ, ਕਿੰਨਾ ਪਾਣੀ ਇਹ ਹਰਿਆਣੇ ਤੇ ਰਾਜਸਥਾਨ ਨੂੰ ਜਾ ਰਿਹਾ ਹੈ। ਫਿਰ ਅਸੀਂ ਪਹੁੰਚੇ ਖੇਤ। ਖੇਤ ਪਹੁੰਚ ਕੇ ਅਸੀਂ ਨੇ ਪਾਣੀ ਦਾ ਭਰ ਲਿਆ ਢੋਲਾ। ਢੋਲਾ ਭਰ ਕੇ ਫਿਰ ਅਸੀਂ ਉਹਦੇ ਵਿੱਚ ਪਾਵਾਂਗੇ ਦਵਾਈ। ਦਵਾਈ ਆਪਾਂ ਨੇ ਕਰੀ ਹੈ ਸੁੰਡੀ ਵਾਸਤੇ ਫੇਮ, ਤੇਲੇ ਵਾਸਤੇ ਚੈਸ ਤੇ ਬਲਾਸਟ ਵਾਸਤੇ ਨਟੀਵੋ। ਕਿਸੇ ਦੇ ਵੀ ਮਗਰ ਲੱਗਣ ਦੀ ਲੋੜ ਨਹੀਂ, ਇਹ ਤਿੰਨੇ ਦਵਾਈਆਂ ਪਾਓ, ਐਕਸਟਰਾ ਪਾਉਣ ਦੀ ਕੁਛ ਜ਼ਰੂਰਤ ਨਹੀਂ। ਬਾਕੀ ਆਪਦੇ ਅਕੋਰਡਿੰਗ ਜੋ ਤੁਹਾਨੂੰ ਵਧੀਆ ਲੱਗਦਾ ਉਹ ਪਾਓ। ਇਹ ਫੇਮ ਪਾਈ ਅਸੀਂ ਨੇ 30 ਗ੍ਰਾਮ, ਦੂਜੀ ਪਾਈ ਅਸੀਂ ਨੇ 120 ਗ੍ਰਾਮ ਚੇਸ ਤੇ ਨਟੀਵੋ। 120 ਗ੍ਰਾਮ ਨਟੀਵੋ, 120 ਗ੍ਰਾਮ ਇਹ ਚੇਸ ਤੇ 30 ਗ੍ਰਾਮ ਫੇਮ ਸੁੰਡੀ ਵਾਲੀ। ਬਸ ਤਿੰਨੇ ਦਵਾਈਆਂ ਨੇ, ਹੋਰ ਅਸੀਂ ਨੇ ਐਕਸਟਰਾ ਕੁਛ ਵੀ ਨਹੀਂ ਮਿਲਾਇਆ। ਘੋਲ ਬਣਾ ਕੇ ਤਿੰਨਾਂ ਦਵਾਈਆਂ ਦਾ ਅਸੀਂ ਨੇ ਅਲੱਗ-ਅਲੱਗ ਘੋਲ ਕੀਤਾ ਤੇ ਢੋਲੇ ਵਿੱਚ ਪਾਤੀ। ਸੁੰਡੀ, ਹਲਕੀ ਹਲਕੀ ਸੁੰਡੀ ਸੀ ਜਾਂ ਥੋੜ੍ਹਾ ਮੋਟਾ ਕਿਤੇ ਫੰਗਸ ਸੀ, ਤੇਲਾ ਤਾਂ ਕਿਤੇ ਵੀ ਨਹੀਂ ਸੀ। ਤੇ ਅਸੀਂ ਨੇ ਖੇਤ ਦੇਖੋ, ਲਾਣੇਦਾਰ ਵੀ ਅੰਦਰ ਸੁੱਤਾ ਪਿਆ ਸੀ ਪੱਖਾ ਲਾ ਕੇ। ਲਾਣੇਦਾਰ ਪੱਕਾ ਡਿਊਟੀ ਦਾ, ਹਰ ਰੋਜ਼ ਸਵੇਰੇ 7-8 ਵਜੇ ਆ ਜਾਂਦਾ ਹੈ, ਸ਼ਾਮ ਨੂੰ 6 ਵਜੇ ਤੱਕ ਜਾਂਦਾ ਹੈ। ਪ੍ਰੈਸ਼ਰ ਦੇਖੋ ਢੋਲੇ ਦਾ ਪੂਰਾ। ਅਸੀਂ ਨੇ ਬਸ ਇੱਕ ਗੇੜਾ ਹੀ ਰਹਿ ਗਿਆ, ਤੋਂ ਬਾਅਦ ਅਸੀਂ ਨੇ ਕੰਮ ਆਪਣਾ ਲਗਭਗ ਨਿਬੇੜ ਲਿਆ। ਤਿੰਨ ਢੋਲੇ ਕਰਤੇ ਅਸੀਂ ਨੇ। ਦੇਖੋ ਜੀਰੀ ਬਸ ਨਿਸਰਨ ਲੱਗੀ, ਉਹ ਦੇਖੋ ਵਿੱਚ ਕਿਤੇ ਕਿਤੇ ਤੁਹਾਨੂੰ ਚਮਕ ਰਿਹਾ, ਬੱਲੀਆਂ ਬਾਹਰ ਨਿਕਲ ਗਈਆਂ। 2% ਨਿਸਰਨ ਤੇ ਹੀ ਅਸੀਂ ਨੇ ਦਵਾਈ ਕਰੀ ਆਪਦੀ ਸਾਰੀ। ਸਪਰੇਅ ਦਾ ਕੰਮ ਅਸੀਂ ਨੇ ਤਕਰੀਬਨ ਹੁਣ ਨਿਬੇੜ ਲਿਆ। ਇਹ ਦੇਖੋ ਸਾਡੇ ਖੇਤ ਤੱਕ ਆਉਂਦੀ ਹੈ ਪੱਕੀ ਗਲੀ ਵਾਂਗੂ, ਇੱਟਾਂ ਪਈਆਂ ਹੋਈਆਂ ਨੇ। ਹੁਣ ਅਸੀਂ ਚੱਲ ਪਏ ਘਰ। ਘਰ ਜਾ ਕੇ ਨਹਾਵਾਂ ਧੋਵਾਂਗੇ। ਇਹ ਦੇਖੋ ਅਸੀਂ, ਇਹ ਖੁਸ਼ਪ੍ਰੀਤ ਬੈਠਾ ਹੈ, ਇੱਧਰ ਗੋਦਾ ਉਸਤਾਦ ਬੈਠਾ ਹੈ, ਇਹਨੇ ਗੰਨ ਚਲਾਈ ਪੂਰੀ ਘੈਂਟ। ਫਿਰ ਅਸੀਂ ਘਰ ਪਹੁੰਚ ਕੇ ਢੋਲਾ ਇੱਕ ਸਾਈਡ ਤੇ ਕੱਢ ਕੇ 735 ਆਪਣਾ ਲਾਤਾ ਅੰਦਰ ਦਰਵਾਜ਼ੇ 'ਚ। ਉਮੀਦ ਹੈ ਸਾਨੂੰ ਇਸ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਮਿਲਾਂਗੇ ਅੱਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ। Like, share, comment.